ਇਹ ਰੇਲਵੇ ਲਾਈਨਾਂ ਡਬਲ ਹੋਣਗੀਆਂ।
ਚੰਗੇ ਲਈ ਹੋ ਰਿਹਾ ਭਾਜੀ। ਅੱਛਾ। ਹਾਂ, ਤੇ ਚੰਗਾ ਹੀ ਹੋਏਗਾ ਸਾਡੇ ਲਈ।
ਬੱਚੇ ਵੀ ਲੰਘ ਰਹੇ ਨੇ, ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਐਕਸੀਡੈਂਟ ਹੋ ਸਕਦਾ। They are taking risk, ਇੱਦਾਂ ਨਹੀਂ ਕਰਨਾ ਚਾਹੀਦਾ। ਪੁਲਿਸ ਪ੍ਰਸ਼ਾਸਨ ਵੱਲੋਂ ਸ਼ਾਰਟਕਟ ਵੀ ਦੱਸਿਆ ਗਿਆ ਹੈ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਕੰਮ ਕੰਪਲੀਟ ਹੋਏਗਾ। ਰੇਲਵੇ ਲੰਘਦੀ ਪਈ ਹੈਗੀ ਹੈ, ਤਾਂ ਹੀ ਇਹ ਬੰਦ ਕੀਤਾ ਗਿਆ ਹੈ, ਕਿਉਂਕਿ ਜੋ ਲੋਕਾਂ ਦਾ ਐਕਸੀਡੈਂਟ ਨਾ ਹੋਏ। Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਆਏ ਹੋਏ ਹਾਂ ਜੀ ਇਸ਼ਮੀਤ ਚੌਂਕ ਤੇ। ਇੱਥੇ ਜਿਹੜਾ ਹੈ ਰੇਲਵੇ ਲਾਈਨ ਦਾ ਕੰਮ ਚੱਲਦਾ ਪਿਆ ਹੈ। 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਇਹ ਕੰਮ ਚੱਲੇਗਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਰੇਲਵੇ ਦਾ ਕੰਮ ਚੱਲ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਅਸੀਂ ਖੜੇ ਹੋਏ ਹਾਂ ਜੀ, ਇਸ਼ਮੀਤ ਚੌਂਕ ਹੈ, ਸ਼ਾਸਤਰੀ ਨਗਰ ਦੇ ਫਾਟਕ ਤੇ ਖੜੇ ਹੋਏ ਹਾਂ। ਰੇਲਵੇ ਲਾਈਨਾਂ ਦਾ ਕੰਮ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਰੇਲਵੇ ਲਾਈਨਾਂ ਡਬਲ ਹੋਣਗੀਆਂ। ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੇ ਤੁਸੀਂ ਇੱਥੋਂ ਲੰਘਦੇ ਹੋ ਤੇ ਤੁਹਾਨੂੰ ਡਾਈਵਰਟ ਕਰਨਾ ਪੈਣਾ ਹੈ, ਕਿਉਂਕਿ 25 ਤਰੀਕ ਤੱਕ ਸਰਕਾਰ ਵੱਲੋਂ ਇਹ ਕੰਮ ਚੱਲੇਗਾ, ਪ੍ਰਸ਼ਾਸਨ ਵੱਲੋਂ। ਦੇਖਦੇ ਹਾਂ ਕਿ 25 ਤਰੀਕ ਤੱਕ ਕੰਮ ਹੁੰਦਾ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਇੱਕ ਲਾਈਨ ਬਣੀ ਹੋਈ ਹੈ, ਦੂਸਰੀ ਲਾਈਨ ਬਣਾ ਰਹੇ ਨੇ। ਜੋਰਾਂ ਸ਼ੋਰਾਂ ਦੇ ਨਾਲ ਕੰਮ ਹੋ ਰਿਹਾ ਹੈ ਇਸ਼ਮੀਤ ਚੌਂਕ। ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਹਾਂ। ਦੇਖੋ ਬੱਚੇ ਵੀ, ਧਿਆਨ ਸੇ, ਧਿਆਨ ਸੇ, ਬੱਚੇ ਵੀ ਕ੍ਰੋਸ ਕਰਨੇ ਚਾਹੁੰਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਲੋਕੀ ਕ੍ਰੋਸ ਕਰਦੇ ਨੇ। ਭਾਈ, ਥੋੜਾ ਦੱਸੋਗੇ ਇਸ ਬਾਰੇ ਕਿ ਕੰਮ ਜਿਹੜਾ ਚੱਲ ਰਿਹਾ, ਕੀ ਪਰੇਸ਼ਾਨੀ ਆ ਰਹੀ ਹੈ ਜਾਂ ਕੀ ਕਹੋਗੇ?
ਕੋਈ ਚੰਗੇ ਲਈ ਹੋ ਰਿਹਾ ਭਾਜੀ। ਅੱਛਾ। ਹਾਂ, ਕੋਈ ਚੰਗਾ ਹੀ ਹੋਏਗਾ ਸਾਡੇ ਲਈ। Thank you.
ਜੇ ਭਾਈ ਨੇ ਕਿਹਾ ਕਿ ਕੰਮ ਚੰਗੇ ਲਈ ਹੋ ਰਿਹਾ ਹੈ, ਵਧੀਆ ਗੱਲ ਹੈ, ਪਬਲਿਕ ਵੀ ਸਪੋਰਟ ਦੇ ਰਹੀ ਹੈ, ਪਰ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਲੰਘ ਰਹੇ ਨੇ, ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਐਕਸੀਡੈਂਟ ਹੋ ਸਕਦਾ ਹੈ। They are taking risk, ਇੱਦਾਂ ਨਹੀਂ ਕਰਨਾ ਚਾਹੀਦਾ। ਇਹ ਅੰਕਲ ਵੀ ਖੜੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ 25 ਤਰੀਕ ਤੱਕ ਇਹ ਕੰਮ ਚੱਲੇਗਾ।
ਆਹ ਤੁਸੀਂ ਦੇਖ ਸਕਦੇ ਹੋ, ਪੱਥਰ ਵੀ ਰੱਖੇ ਹੋਏ ਨੇ। ਆਹ ਹੁਣ ਸਾਹਮਣੇ ਲੋਕੀ ਜਿਵੇਂ ਆ ਰਹੇ ਨੇ ਤੇ ਇੱਧਰ ਇਸ ਤਰਫ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਸ਼ਾਰਟਕਟ ਵੀ ਦੱਸਿਆ ਗਿਆ ਹੈ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਕੰਮ ਕੰਪਲੀਟ ਹੋਏਗਾ। ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕੋਲ ਲੈ ਕੇ ਆਏ ਹੈਗੇ ਜੀ, ਬਜਰੀ ਦਾ ਵਾਹੀਕਲ ਆਇਆ ਹੋਇਆ, ਬਜਰੀ ਪੈ ਰਹੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਪੱਥਰ ਰੱਖੇ ਗਏ ਨੇ, ਮਿੱਟੀ ਵੀ ਕੱਢੀ ਗਈ ਹੈ ਤੇ ਜੇਸੀਬੀ ਆਪਣਾ ਵਧੀਆ ਤਰੀਕੇ ਨਾਲ ਕੰਮ ਜੋ ਹੈ ਕਰ ਰਹੀ ਹੈ। ਲੋਕੀ ਸਾਈਡ ਤੋਂ ਲੰਘ ਰਹੇ ਨੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਇਹ ਜਿਹੜਾ ਕੰਮ ਚੱਲਦਾ ਪਿਆ ਰੇਲਵੇ ਲਾਈਨਾਂ ਦਾ, 25 ਤਰੀਕ ਤੱਕ ਚੱਲੇਗਾ। ਤਦ ਤੱਕ ਤੁਹਾਨੂੰ ਜੋ ਹੈ ਰੂਟ ਬਦਲ ਕੇ ਜਾਣਾ ਪਏਗਾ। ਥੋੜੀ ਜਿਹੀ ਦਿੱਕਤ ਜ਼ਰੂਰ ਆਏਗੀ, ਪਰ ਇਹ ਕੰਮ ਜਿਹੜਾ ਹੈ ਤੁਹਾਡੇ ਹੀ ਫਾਇਦੇ ਲਈ ਹੋ ਰਿਹਾ, ਕਿਉਂਕਿ ਡਬਲ ਲਾਈਨਾਂ ਬਣਨਗੀਆਂ, ਉਸ ਦੇ ਨਾਲ ਆਵਾਜਾਈ ਵੀ ਈਜ਼ੀ ਹੋਏਗੀ। ਜ਼ਰੂਰ ਜੁੜੇ ਰਹੋ, ਤੁਹਾਡੇ ਕੋਲ ਸਪੈਸ਼ਲ ਰਿਪੋਰਟ ਲੈ ਕੇ ਆਏ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਰੇਲਵੇ ਲੰਘਦੀ ਪਈ ਹੈਗੀ ਹੈ, ਤਾਂ ਹੀ ਇਹ ਬੰਦ ਕੀਤਾ ਗਿਆ ਹੈ, ਕਿਉਂਕਿ ਜੋ ਲੋਕਾਂ ਦਾ ਐਕਸੀਡੈਂਟ ਨਾ ਹੋਏ ਤੇ ਆਵਾਜਾਈ ਦੋਨੋਂ ਸਾਈਡ ਤੋਂ ਬਣੀ ਰਹੇ। ਤੁਹਾਨੂੰ ਖਬਰ ਦਿਖਾਣ ਆਏ ਸੀਗੇ ਜੀ। ਤੁਸੀਂ ਦੇਖ ਸਕਦੇ ਹੋ, ਇਹ ਰਸਤਾ ਬੰਦ ਹੈ, ਰੇਲਵੇ ਦਾ ਕੰਮ ਚੱਲ ਰਿਹਾ ਹੈ। ਇਸ਼ਮੀਤ ਚੌਂਕ ਖੜੇ ਹੋਏ ਸੀਗੇ ਜੀ। ਅੱਗੇ ਰੇਲਵੇ ਫਾਟਕ ਦਾ ਕੰਮ ਚੱਲ ਰਿਹਾ ਹੈ। ਹੀਰੋ ਬੇਕਰੀ, ਭਾਈਵਾਲਾ ਚੌਂਕ ਅਤੇ ਮਲਹਾਰ ਰੋਡ ਜਾਣ ਵਾਲੀ ਟ੍ਰੈਫਿਕ ਵਾਇਆ ਕ੍ਰਿਸ਼ਨਾ ਮੰਦਿਰ ਅੰਡਰਪਾਸ, ਸਰਾਭਾ ਨਗਰ ਹੋ ਕੇ ਜਾਏਗੀ। ਧੰਨਵਾਦ। ਕਿਉਂਕਿ ਇੱਥੇ ਰੇਲਵੇ ਦਾ ਕੰਮ ਚੱਲ ਰਿਹਾ ਹੈ, ਤੁਹਾਨੂੰ ਦਿਖਾਇਆ ਕਿ ਕੰਮ ਕਿੱਦਾਂ ਚੱਲਦਾ ਪਿਆ ਹੈ। ਡਬਲ ਲਾਈਨਾਂ ਪੈਣੀ ਹੈਗੀਆਂ ਜੀ, 25 ਤਰੀਕ ਤੱਕ ਇਹ ਕੰਮ ਚੱਲੇਗਾ ਤੇ ਪ੍ਰਸ਼ਾਸਨ ਵੱਲੋਂ ਬੋਰਡ ਵੀ ਲਗਾਇਆ ਗਿਆ ਹੈ। ਤੁਸੀਂ ਇਸ ਹਿਸਾਬ ਦੇ ਨਾਲ ਆਪਣਾ ਰੂਟ ਜੋ ਹੈ ਫਾਈਨਲ ਕਰ ਸਕਦੇ ਹੋ। ਬਾਕੀ ਲੋਕਾਂ ਨਾਲ ਗੱਲ ਕੀਤੀ ਹੈ, ਕਹਿੰਦੇ ਵਧੀਆ ਕੰਮ ਹੋਇਆ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟਾਂ 'ਚ ਜ਼ਰੂਰ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਫਾਟਕ ਲੱਗੇ ਹੋਏ ਨੇ, ਇਹ 25 ਤਰੀਕ ਤੱਕ ਕੰਮ ਚੱਲਦਾ ਰਹੇਗਾ ਰੇਲਵੇ ਦਾ। ਜਿਵੇਂ ਤੁਹਾਨੂੰ ਦਿਖਾਇਆ, ਇਸ਼ਮੀਤ ਚੌਂਕ ਖੜੇ ਹੋਏ ਸੀਗੇ ਜੀ, ਸ਼ਾਸਤਰੀ ਨਗਰ ਫਾਟਕ, ਇੱਥੇ ਕੰਮ ਚੱਲ ਰਿਹਾ ਹੈਗਾ, ਰੇਲਵੇ ਲਾਈਨਾਂ ਦਾ ਡਬਲ ਕੀਤੀ ਜਾ ਰਹੀ ਹੈ। 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਇਹ ਕੰਮ ਚੱਲੇਗਾ। ਲੋਕਾਂ ਨਾਲ ਗੱਲ ਕੀਤੀ ਹੈ, ਲੋਕਾਂ ਨੇ ਕਿਹਾ ਹੈ ਕਿ ਪੋਜ਼ਿਟਿਵ ਥਿੰਗ ਹੋਈ ਹੈ, ਸਰਕਾਰ ਵਧੀਆ ਕੰਮ ਕਰ ਰਹੀ ਹੈ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਇਹ ਕੰਮ ਕੰਪਲੀਟ ਹੋਏਗਾ ਤੇ ਲੋਕਾਂ ਨੂੰ ਆਸਾਨੀ ਹੋਏਗੀ।